ਅੱਜ ਸਾਰੇ punjab ਦੇ ਵਿੱਚ ਫਾਸ਼ੀਵਾਦ ਵਿਰੋਧੀ ਫਰੰਟ ਦੇ ਵੱਲੋਂ ਸੱਦਾ ਦਿੱਤਾ ਗਿਆ ਸੀਗਾ, ਜਿਹਨੂੰ ਨਿਭਾਉਂਦੇ ਹੋਏ, ਜਿਹਦੇ ਵਿੱਚ ਸ਼ਾਮਲ ਹੁੰਦੇ ਹੋਏ ਅੱਜ ਅਸੀਂ punjabi ਭਵਨ ਤੋਂ ਮਾਰਚ ਕਰਕੇ ਅਸੀਂ ਡੀਸੀ ਦੀ ਕਚਹਿਰੀ ਤੱਕ ਮਾਰਚ ਕਰਦੇ ਆਏ ਹਾਂ, ਪ੍ਰੋਟੈਸਟ ਮਾਰਚ ਕੀਤਾ। ਸਾਡਾ ਪ੍ਰੋਟੈਸਟ ਇਹ ਹੈ ਕਿ ਦੁਨੀਆ ਦਾ ਜ਼ਾਲਮ ਅਮਰੀਕਾ ਉਹਦੀ ਸ਼ਹਿ ਤੇ ਲਗਾਤਾਰ ਕਈ ਸਾਲਾਂ ਤੋਂ philistine ਦਾ ਘਾਣ ਕਰ ਰਿਹਾ, ਉੱਥੋਂ ਦੇ ਬੱਚਿਆਂ ਨੂੰ, ਬਜ਼ੁਰਗਾਂ ਨੂੰ, ਡਾਕਟਰਾਂ ਨੂੰ, ਪੱਤਰਕਾਰਾਂ ਨੂੰ, ਜਿਹੜਾ ਵੀ ਉਹਨਾਂ ਦੀ ਵਿਰੋਧਤਾ ਕਰਦਾ, ਉਹਨਾਂ ਸਾਰਿਆਂ ਨੂੰ ਸ਼ਹੀਦ ਕਰਦਾ ਹੋਇਆ ਉਹ ਲਗਾਤਾਰ ਉੱਥੇ ਹਮਲੇ ਕਰ ਰਿਹਾ। ਤੇ ਉਹਨਾਂ ਦਾ ਵਿੱਤ ਮੰਤਰੀ ਦਾ ਸਾਡੇ ਹਿੰਦੁਸਤਾਨ ਦੇ ਵਿੱਚ ਆਉਣਾ, ਜਦ ਕਿ ਅਸੀਂ ਤਾਂ ਚਾਹੁੰਦੇ ਹਾਂ ਕਿ ਹਿੰਦੁਸਤਾਨ ਫਲਸਤੀਨੀਆਂ ਦੇ ਪੱਖ ਦੇ ਵਿੱਚ ਆਪਣਾ ਹਾਅ ਦਾ ਨਾਅਰਾ ਮਾਰੇ ਤੇ israel ਦੇ ਵਿਰੋਧ ਦੇ ਵਿੱਚ ਜੰਗਬੰਦੀ ਦੇ ਲਈ ਪ੍ਰੈਸ਼ਰ ਪਾਵੇ, ਪਰ ਇਹਨਾਂ ਨੇ ਅੱਜ ਜਿਹੜਾ ਇਹ ਕੀਤਾ, ਅਸੀਂ ਇਹਦੀ ਨਿਖੇਧੀ ਕਰਦੇ ਹਾਂ ਕਿ ਅੱਜ ਅਸੀਂ ਪ੍ਰੋਟੈਸਟ ਕਰ ਰਹੇ ਹਾਂ।